ਵਰੋਂ ਪੱਗਿਆ ਜਾਂਦਾ ਮਨੂੰ ਦੇ ਪਿੱਛੇ ਮੈਂ ਕੁਝ ਸਟੈਪ ਆਊਟ ਕਰਦੀ ਆ ਪੁਲਿਸ ਥਾਣੇ ਜਾਂਦੀ ਆ ਕੋਲ ਜਾਂਦੀ ਆ ਤੇ ਫਿਰ ਮੈਨੂੰ ਘਰੇ ਵੜਨ ਨਹੀਂ ਦਿੰਦੇ ਇਹ ਉਹ 12ਵੀਂ ਮੈਂ ਜਦੋਂ ਉਹ ਦੋ ਸੁਤ ਜਨਾਨੀ ਦੇ ਨਾਲ ਪੜਿਆ ਸੀ ਮੇਰੇ ਦੋ ਤਿੰਨ ਬੱਚੇ ਨੇ ਤੇ ਉਹਨੂੰ ਉਹਨੂੰ ਪਾਲਦਾ ਆ ਉਹਦੇ ਨਾਲ ਹੀ ਰਹਿੰਦਾ ਆ ਸਤਿ ਸ਼੍ਰੀ ਅਕਾਲ ਦੋਸਤੋ ਇਸ ਵਕਤ ਅੱਜ ਜੱਸੜਪਿੰਡ ਦੇ ਵਿੱਚ ਲੁਧਿਆਣਾ ਜ਼ਿਲ੍ਹੇ 'ਚ ਖੜਿਆ ਆ ਫਾਪਾ ਜੀ ਕੀ ਨਾਮ ਹੈ ਇੰਦਰਜੀਤ ਇੰਦਰਜੀਤ ਕੌਰ ਕੀ ਮਸਲਾ ਹੈ ਭਾਈ ਆਪਣਾ ਮੇਰੇ ਹਸਬੰਦ ਨੇ ਦਾ ਬਾਅਦ ਕਿਤੇ ਨਾਲ ਰਿਲੇਸ਼ਨ ਆ ਮੈਂ ਮੈਂ ਬਹੁਤ ਟਾਈਮ ਤੋਂ ਮੈਂ 13 ਸਾਲ ਹੋ ਗਏ ਮੇਰੀ ਮੈਰਿਜ ਨੂੰ ਤੇ ਮੈਂ ਆਪਣੇ ਘਰ ਸੋਹਰੇ ਪਰਿਵਾਰ ਵਿੱਚ ਹੀ ਮੈਂ ਸਟੇ ਲੈ ਕੇ ਰਹਿ ਰਹੀ ਹਾਂ ਉਹਦੇ باوجود ਵੀ ਮੇਰੇ ਨਾਲ ਬਹੁਤ ਤਿੱਖਾ ਕਰਕੇ ਜਾਂਦੇ ਆ ਮੈਨੂੰ ਘਰੋਂ ਕੱਢਿਆ ਜਾਂਦਾ ਆ ਮਨੂੰ ਜੇ ਕੋਈ ਉਹਦੇ ਪਿੱਛੇ ਹਰ ਲੜਾਈ ਹੁੰਦੀ ਆ ਕੁਝ ਹੁੰਦਾ ਆ ਉਹਦੇ ਪਿੱਛੇ ਮੈਂ ਕੋਈ ਸਟੈਪ ਆਊਟ ਕਰਦੀ ਆ ਤੇ ਪੁਲਿਸ ਥਾਣੇ ਜਾਂਦੀ ਆ ਪੋਰਜਾਨੀ ਆ ਤੇ ਫਿਰ ਮਨੂੰ ਘਰੇ ਵੜਨ ਨਹੀਂ ਦਿੰਦੇ ਹਿੰਦੇ ਪਿਛਲੇ 12 ਵਾਰ ਵੀ ਮੈਂ ਜਦੋਂ ਉਹਨੂੰ ਉਹ ਤੋਂ ਜਨਾਨੀ ਦੇ ਨਾਲ ਫੜਿਆ ਸੀ ਮੇਰੇ ਦੋ ਤਿੰਨ ਬੱਚੇ ਨੇ ਤੇ ਉਹਨੂੰ ਉਹਨੂੰ ਪਾਲਦਾ ਆ ਉਹਦੇ ਨਾਲ ਹੀ ਰਹਿੰਦਾ ਆ 8 ਮਹੀਨੇ ਬਾਅਦ ਜਦੋਂ ਇਹ ਘਰੇ ਵਾਪਸ ਹੋਣ ਆਇਆ ਜਦ ਮਾਤਾ ਜੀ ਬਿਮਾਰ ਹੋ ਗਏ ਜੀ ਇਹਨਾਂ ਦੇ ਉਸ ਤੋਂ ਬਾਅਦ ਇਹ ਘਰੇ ਆਏ ਆ ਉਹ ਤੋਂ ਘਰੇ ਆਉਣ ਤੋਂ ਬਾਅਦ ਹੁਣ ਮੈਨੂੰ ਕੋਰਟ ਤੋਂ ਜਿਵੇਂ ਉਹਨਾਂ ਨੇ ਮੈਨੂੰ ਆڈر ਹੋ ਗਿਆ ਕਿ ਇਹੋ ਕੇਸ ਦੀ ਪੈਸੇ ਖਰਚੇ ਦਿੱਤਾ ਜਾਵੇ ਤੇ ਖਰਚਾ ਮੈਨੂੰ ਮਿਲਣ ਲੱਗਿਆ ਸੀ ਬਟ ਮੈਂ ਇਹ ਵੀ ਇਹ ਤਾਂ ਟੋਪਿਕਲ ਕਰੇ ਮੇਰੇ ਪਜੂਰ ਤੋਂ ਮਾਰਾ ਵੀ ਇਹ ਕਿੱਥੇ ਸਾਰਾ ਸੌਟ ਰਹਿੰਦਾ ਆ ਕੰਮ ਕਿ ਮੈਨੂੰ ਕੀ ਲੋਡ ਪਈ ਆ ਤੁਸ ਘਰਾਂ ਦੀ ਵੀ ਆ ਨਹੀਂ ਕਰਦੀ ਵੀ ਜੇ ਬੰਦਾ ਬਣ ਗਿਆ ਸਹੀ ਆ ਸਾਰਾ ਕੁਝ ਚੱਲਦਾ ਆ ਵੀ ਚਲੋ ਕੋਈ ਨਹੀਂ ਲੇਕਿਨ ਪਰ ਮੈਨੂੰ ਜਿੱਥੇ ਤੱਕ ਮੈਨੂੰ ਇਹ ਫੀਲ ਆਉਂਦੀ ਹੋਰਾਂ ਦੇ ਘਰ ਚ ਰਹਿ ਕੇ ਕਿ ਮੇਰੇ ਨਾਲ ਖੇਲ ਖੇਲੇ ਜਾਂਦੇ ਨੇ ਤੇ ਜੋ ਜਿਹੜਾ ਮੇਰਾ ਸੋਹਰਾ ਸਾਹਿਬ ਆ ਮਰਗੀਤ ਪ੍ਰਧਾਨ ਕਹਿੰਦੇ ਨੇ 25 ਸਾਲ ਉਹਨਾਂ ਨੇ ਪ੍ਰਧਾਨਗੀ ਕੀਤੀ ਆ ਲੇਕਿਨ ਉਹਨਾਂ ਕੋ ਆਪਣੇ ਪੁੱਤ ਨੂੰ ਪੋਤ ਦਾ ਇੱਕ ਕੇਸ ਸੋਲਵ ਨਹੀਂ ਹੋਇਆ ਮੰਨੋ ਨਹੀਂ ਪਤਾ ਵੀ 25 ਸਾਲ ਇਹਨਾਂ ਨੇ ਕਾਹਦਾ ਪ੍ਰਧਾਨ ਰਿਹਾ ਜਿਵੇਂ ਲੋਕਾਂ ਦੇ ਪ੍ਰਧਾਨ ਤੱਕ ਆਦੇ ਰਹੇ ਆ ਦੋ ਨੰਬਰ ਦਾ ਵੀ ਕੰਮ ਕਰਦੇ ਸੀ ਦੋ ਨੰਬਰ ਦੀ ਇਹਨਾਂ ਦੀ ਪ੍ਰਾਪਰਟੀ ਆ ਜਿੰਨਾ ਕ ਬੱਜਿਆ ਕਹਿੰਦੇ ਹਸਨ ਲਾਲ ਦਾ ਕੌਤ ਹਸਨ ਲਾਲ ਦਾ ਹੀ ਰਹਿੰਦਾ ਹੁੰਦਾ ਬਾਕੀ ਸਾਰਾ ਉਜੜਨਾ ਉਜੜੜ ਰਿਹਾ ਆ ਤੇਰੇ ਜਿਹੜਾ ਤੇਰਾ ਘਰ ਦੇ ਨੇ ਥੋੜੇ ਕੱਲੇ ਹੀ ਪਾਈ ਹੈਗਾ ਨਹੀਂ ਇਹ ਦੋ ਭਰਾ ਨੇ ਇੱਕ ਭੈਣਾਂ ਨਾਲ ਦੀ ਇਹ ਸਰਬ ਕਹਿੰਦੇ ਇੱਕੋ ਹੀ ਛਾੜੀ ਦੇ ਟੱਟੇ ਬੱਟੇ ਨੇ ਬਸ ਉਹ ਨੇ ਇਹ ਸਿਰਫ ਮੈਂ ਮਲਕੀ ਯੂਪੀ ਤੋਂ ਆ ਮੇਰਾ ਇੱਥੇ ਪਿੱਛੇ ਜੇ ਸਾਥ ਮੇਰੀਆਂ ਭੈਣਾਂ ਦੋ ਆ ਜੇ ਮੇਰੇ ਪਿੱਛੇ ਉਹ ਖੜ੍ਹਦੀਆਂ ਕਿਤੇ ਸਰਕਾਰੇ ਦਵਾਏ ਜਾਂਦੀਆਂ ਜਾਂ ਮੈਨੂੰ ਕੋਈ ਸਹੀ سپورਟ ਦੀ ਲੋੜ ਪੈਂਦੀ ਆ ਮੇਰੇ ਨਾਲ ਉਹ ਜਾਂਦੀ ਆ ਜਾਂ ਤੇ ਉਹਨਾਂ ਨੂੰ ਗਲਤ ਗਲਤ ਕਹਿੰਦੇ ਨੇ ਵੀ ਇਹ ਇਹਦੇ ਚੀਜ਼ੇ ਇਹਦੇ ਨਾਲ ਗਲਤ ਆ ਇਹ ਆ ਇਹ ਆ ਮੈਨੂੰ ਇੱਦਾਂ ਜਾ ਕੇ ਮਤਲਬ ਕਿ ਹਰਾਸ ਕਰਕੇ ਛੋਟੇ ਛੋਟੇ ਕਾ ਬੱਚੇ ਨੇ میرا ایک بیٹا تھا 팔وں وہ ਤੁਹਾਡੇ ਨਾਲ ہے میرے ਨਾਲ ہاں ہوں ਤੁਸੀਂ ਕਿੱਥੇ ਰਹਿ ਰਹੇ ਹੋ میں سٹے لا ਕੇ اپنے پورے ਪਰਿਵਾਰ ਜੀ ਰਹਿ رہی ہوں 6 ਸਾਲਾਂ ਤੋਂ ਮੇਰਾ ਕੇਸ ਚੱਲਦਾ ਪਿਆ ਆ اچھا ਜਿਹੜਾ ਤੁਹਾਡਾ ਪਤੀ ਰਹਿੰਦਾ ਉਹ ਲੇਡੀ ਜਿੱਥੋਂ ਦੀ ਹੈ ਉਹ ਲੇਡੀ ਜ ਮ ਆਪਣੇ 10.5 10.5 ਨੰਬਰ ਜਗ੍ਹੀ ਹੈ ਜਿੱਥੇ ਆਪਣੇ ਜਨਤਕ ਘਰ ਨਾਲੋਂ ਨਜ਼ਦੀਕ ਦੇ ਰਹਿਣਾ ਜਿੱਥੇ ਬਿਲਕੁਲ ਨਗਰੀ ਕੀ ਹੈ ਉਹਦੇ ਕਈ ਬੱਚੇ ਨੇ ਉਹ ਕਿਰਾਏ ਦੀ ਰਹਿੰਦੀ ਆ ਪਟਾ ਆਪਣੇ ਮਾਪਿਓ ਦੇ ਘਰ ਆਉਣਾ ਜਾਣਾ ਆਉਂਦਾ 2-3 ਥਾਂ ਡਿਵੋਸੀ ਹੈ ਲekin ਉਹ ਪੂਰੀ ਸਹੀ ਨਹੀਂ ਹੈ ਕੈਰੈਕਟਰ ਵਾਜੋਂ ਕੰਟਰੈਕਟਰ ਦੀ ਕੁੜੀ ਗਲਤ ਆ ਅੰਨ੍ਹਾ ਪਤਾ ਨਹੀਂ ਇਹਨੂੰ ਫਸਾਇਆ ਆ ਕਿ ਇਹ ਆਪ ਸੱਜਿਆ ਜਾਂ ਨਾ ਤੇ ਪਹਿਲੇ ਲਿੰਕ ਅਪ ਸੀ ਜਾਂ ਇਹ ਪਹਿਲੇ ਨੇ ਰੱਖੀ ਹੋਈ ਸੀ ਜਾਂ ਵਿਆਹ ਤੋਂ ਪਹਿਲੇ ਦਾ ਮੁੰਨੂ ਇਹਨਾਂ ਦੀ ਕੋਈ ਸਟੋਰੀ ਪਤਾ ਨਹੀਂ ਜਿੱਥੇ ਤੱਕ ਮੈਂ ਹੁਣ ਇਹਨੂੰ ਪੁੱਛਦੀ ਆ ਉਹ ਗੱਲਾਂ ਸੋਚ ਕੇ ਨਹੀਂ ਜਦੋਂ ਇਹਨੂੰ ਮੈਂ ਫੜ ਲਿਆ ਹਾਂ ਉਹਦੇ ਨਾਲ ਉਹ ਮੈਨੂੰ ਕਹਿੰਦਾ ਕਿ ਮੇਰਾ ਉਹਦੇ ਨਾਲ ਕੁਝ ਨਹੀਂ 18 ਸਾਲਾਂ ਤੋਂ ਮਤਲਬ ਮੇਰਾ ਕੁਝ ਨਹੀਂ ਦੁੱਸਤੇ ਤੇਰਾ ਘਰ ਲੋਕ ਘਰ ਘੜਦੇ ਆ ਤੈਨੂੰ ਤੇਨੂੰ ਗਲਤ ਸਮਝੀ ਆ ਇਹਦੀ ਉਹਦੀ ਹੁਣ ਤਾਂ ਮੈਂ ਉਹ ਤੋਂ ਫੜ ਕੇ ਉਹਦੀ ਗਲਤਫਹਮੀ ਦੂਰ ਕਰਤੀ ਹੁਣ ਇਹਨਾਂ ਨੇ ਅੱਛਾ ਉੱਪਰ ਫੜ ਲਿਆ ਤੁਸੀਂ ਹਾਂ ਜੀ ਮੈਂ ਕਰੇ ਹਾਂ ਤੋਂ ਆਪਣੇ ਆਪਣਾ ਪਿਛਲੀ ਈ ਮਹੀਨੇ ਮਾਰਸ ਦੇ ਮਹੀਨੇ 18 ਤਰੀਕ ਨੂੰ ਇਹਨਾਂ ਨੂੰ ਫੜਿਆ ਸੀ ਜੋ ਕਿ ਉਹਦੇ ਕੋਲ ਵੀਡੀਓ ਪ੍ਰੂਫ ਸਾਰਾ ਉੱਛਾ ਗਿਆ ਇਥੇ ਕਿ ਨਾ ਤਾਂ ਪੁਲਿਸ ਵਾਲੇ ਕੋਈ ਸਪੈਸ਼ਲ ਸੀ ਕਰਦੇ ਕਿੱਥੇ ਜਾਂਦਾ ਉੱਥੇ ਚੜਾ ਚੜਾ ਅੱਲਾ ਨਾ ਵਕੀਲ ਆ ਜੱਜ ਕੋਈ ਕੋਈ ਕੰਮ ਨਹੀਂ ਕਰਾ ਮੈਂ 6 ਸਾਲਾਂ ਤੋਂ ਇੱਕ ਹੀ ਪਹਿਲਾਂ ਤਾਂ ਦੱਸ ਤਾਈ ਹੋਇਆ ਵਾ ਮੈਂ ਆਪਣੇ ਬੱਚੇ ਦੇ ਸੰਸਕਾਰ ਬੰਨੀ ਖਰਾਬ ਕਰ ਦਿੱਤੀ ਐ ਇੱਦੇ ਘਰ ਇਹਨਾਂ ਦੇ ਘਰ ਰਹਿ ਕੇ ਜੇ ਇੱਕ ਪਰਿਵਾਰ ਦੇ ਵਿੱਚ ਮੈਂਬਰ ਖਰਾਬਾ ਦਾ ਮੁੱਦਾ ਕਰਾਵਾਂ ਕਮ ਸੇ ਕਮ ਤੁਹਾਡੀ ਨੋਟਾ ਤੇ ਰੋਟੀ ਪਾਣੀ ਕਰਦੀ ਆ ਤੁਹਾਨੂੰ ਵੀ ਤੁਹਾਡੇ ਕੋਲ ਸੇਵਾ ਪਾਣੀ ਕਰਦੀ ਆ ਤੁਹਾਡੇ ਨਾਲ ਰਹਿ ਰਹੀ ਆ ਘਰ ਦੇ ਵਿੱਚ ਨਾ ਉਹ ਜੋਬ ਕਰਦੀ ਨਾ ਕੁਝ ਕਰਦੀ ਐ ਮੈਂ ਪੜ੍ਹੀ ਲਿਖੀ ਆ ਮੈਂ ਅੰਮੇ ਪੜ੍ਹੀ ਹੋਈ ਆ ਮੈਂ ਜੋਬ ਕਰਕੇ ਆਪਣਾ ਬੱਚਾ ਪਾਲ ਸਕਦੀ ਆ ਬਟ ਮੈਂ ਸੋਚਦੀ ਆ ਕਿ ਮੈਨੂੰ ਵੀ ਬਗੂ ਦਾ ਬਾਣਾ ਪਾਇਆ ਹੈਗਾ ਤੁਹਾਡੇ ਮਾਪਿਆਂ ਦੇ ਸੰਸਕਾਰ ਇਦਾਂ ਦੇ ਨਹੀਂ ਆ ਕਿ ਅਸੀਂ ਜਾ ਕੇ ਆਪਣੇ ਬਜ਼ੁਰਗਾਂ ਦੀ ਸੇਵਾ ਨਾ ਕਰੀਏ ਕਿਉਂਕਿ ਸੋਹਰਾ ਮੇਰਾ ਅਪੰਗ ਹੈ ਤੇ ਹੁਣ ਸਾਥ ਮੇਰੀ ਬਿਲਕੁਲ ਅੱਛਾ ਸਸ ਸੋਹਰਾ ਤੇਰੇ ਨਾਲ ਨੇ ਮੈਂ ਉਹਨਾਂ ਦੇ ਘਰ 'ਚ ਰਹਿ ਰਹੀ ਹਾਂ ਬਟ ਜਿੱਦਾਂ ਕਹਿ ਰਹਿੰਦੇ ਆ ਕਿ ਵੀ ਉਹ ਅੰਦਰੋਂ ਤਾਂ ਆਪਣੇ ਪੁੱਤ ਦੇ ਨੇ ਕਿਉਂਕਿ ਉਹ ਆਪਣੇ ਪੁੱਤ ਦੇ ਹੀ ਅੱਛਾ ਜਿਹੜੀ ਜਿਹੜੇ ਨਾਲ ਉਹ ਰਹਿ ਰਹੇ ਹੈਗਾ ਸਭ ਪਤਾ ਹੈ ਤਾਂ ਜੰਨੀ ਕੇ ਵੀ ਉਹਨਾਂ ਨੂੰ ਪਤਾ ਹੈ ਜਦੋਂ ਇੱਕ ਬੱਚੇ ਕਹਿੰਦੇ ਉਹਦੇ ਹੱਕਮਾਰੀ ਹੈਗੀ ਉਹਦੇ ਬੱਚੇ ਤਿੰਨ ਨੇ ਦੋ ਮੁੰਡੇ ਇੱਕ ਕੁੜੀ ਜਿੱਮੇ ਮੈਂ ਆਈਆਂ ਤਾਂ ਮੈਨੂੰ ਮੈਨੂੰ ਮੈਂ ਉਹਨੂੰ ਸੇ ਪਰਿਵਾਰ ਦੀ ਆ ਤਾਂ ਮੈਨੂੰ ਮੈਂ ਲੋਧ ਦਿੱਤਾ ਕਿ ਜੀ ਆ ਕਿ ਮੈਂ ਦੇਵੀ ਦੇਵਤਾ ਨੂੰ ਮੰਨਦੇ ਆ ਕੰਜਕਾ ਪੁੱਜਦੇ ਮੈਂ ਕਦੇ ਕਾਬ ਬੰਦਰ ਮਸਜੀਆਂ ਜਾਣ ਵਾਲੀ ਹੈ ਨਹੀਂ ਆ ਤੁਸੀਂ ਹਰ ਤਰ੍ਹਾਂ ਮੈਨੂੰ ਪੁੱਛਦੇ ਆ ਇਹ ਮਤਲਬ ਕਿ ਮੈਂ ਦੂਸਰੇ ਫੈਮਲੀ ਤੋਂ ਆ ਇਹ ਮਤਲਬ ਜਿਵੇਂ ਪਤਾ ਮੈਂ ਮੈਨ ਵਿਚਾਰ ਰੱਖੂਏ ਤੇ ਰੱਖੋਣਾ ਹਾਂ ਜੀ ਤੁਸੀਂ ਮੈਂ ਕਰ ਲਾਂਗੇ ਪਰ ਨਹੀਂ ਇਹ ਮੋਟੇ ਮੋਟੇ ਰੋਕੀ ਬੰਦਾ ਹੱਕ ਨਹੀਂ ਬਣਦਾ ਮੇਰਾ ਹੱਕ ਬਣਦਾ ਕਿੰਨਾ ਟਾਈਮ ਹੋ ਗਿਆ ਹਾਂ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹਾਂ ਜੀ ਇਸੇ ਤਰ੍ਹਾਂ ਤੇਰੇ ਪਤੀ ਨੂੰ ਕਿੰਨਾ ਟਾਈਮ ਹੋ ਗਿਆ 13 ਸਾਲ ਤੋਂ ਮਤਲਬ ਕਿ ਮੇਰੇ ਮੈਂ ਜੁੱਠ ਬੋਲ ਬੋਲ ਕੇ ਮੇਰੇ ਨਾਲ ਉਹ ਕਰਾ ਇੱਕ ਹਿੱਤੇ ਦੇ ਕਾਰਨ ਮੈਂ ਇਹ ਨਾ ਰਹਿ ਕਿ ਮੈਨੂੰ ਇਹ ਵੀ ਦਿਖਾਰਿਆ ਕਿ ਤੂੰ ਮੇਰੀ ਵਾਈਫ ਆ ਸਾਰਾ ਕੁਝ ਠੀਕ ਆ ਮੈਂ ਤੇਰਾ ਆ ਮੈਂ ਇੱਥੇ ਰਹਿਣਾ ਆ ਐਦਾਂ ਨਹੀਂ ਹੁੰਦਾ ਕਿ ਮੈਨੂੰ ਫੋਦਾ ਦੇ ਦੇਵੇ ਮੈਂ ਰੋਟੀ ਬਣਾ ਕੇ ਖਾ ਰਹੀ ਆ ਤਾਂ ਮੈਂ ਆ ਪੰਗਾ ਮੰਗੋ ਮੰਜੇ ਤੇ ਪਈ ਆ ਜਾਂ ਤੂੰ 12 ਵਜੇ ਆ ਮੈਂ ਕੱਥ ਨੂੰ ਪੁੱਛ ਨਹੀਂ ਸਕਦੀ ਕੋਈ ਵੀ ਕੰਮ ਹੁੰਦਾ ਮੈਂ ਉਹਨੂੰ ਪੁੱਛਦੀ ਆ ਕਿ ਵੀ ਤੁਸੀਂ ਅੱਜ ਰਾਤ ਜਿਹਦੇ ਬਾਹਰ ਮਨ ਆਉਂਦਾ ਫੋਨ ਚਾਕੇ ਕਰਨਾ ਨਹੀਂ ਕਰਨਾ ਵੀ ਮੈਂ ਰਾਤ ਬਾਹਰ ਆ ਹਾਂ ਮੇਰਾ ਕੰਮ ਸੀ ਮੈਂ ਥੱਕੀ ਦੇ ਵਿੱਚ ਮੇਰਾ ਕੰਮ ਸੀ ਅੱਜ ਮੇਰੀ ਨਾਈਟ ਲੇ ਕੰਮ ਕਰੇਗਾ ਸੀਆਂ ਸੀ ਮਿਸ਼ਨਲ ਟੂਲਿੰਗ ਦਾ ਕੰਮ ਨੂੰ ਕੰਮ ਕੰਦਾ ਵੀ ਤਰ੍ਹਾਂ ਫਲਾਉ ਤੋਂ ਮੰਨਦਾ ਉਹ ਕੀ ਕਮਾਰਿਆ ਕੀ ਖਾਰਿਆ ਉਹਦੇ ਪੈਸੇ ਕਿੱਥੇ ਜਾਂਦੇ ਕਿੱਥੇ ਨਹੀਂ ਮਾਪੇ ਵੀ ਇਹੀ ਰੋਂਦੇ ਨੇ ਤੇ ਮੈਂ ਵੀ ਇਹੀ ਹੁੰਦੀ ਆ ਕਿ ਇਹ ਸਾਨੂੰ ਨਹੀਂ ਦਿੰਦੇ ਮੈਂ ਕਹਿੰਦੀ ਮੰਨਿੰਦੇ ਨਹੀਂ ਬਿਲਕੁਲ ਨਹੀਂ ਦਿੰਦਾ ਮੇਰੇ ਮਾਪੇ ਆਖਰ ਤੱਕ ਹੁਣ ਤੱਕ ਜਦੋਂ ਕੇਸ ਲੱਗਿਆ ਆ ਤਾਂ ਉਦੋਂ ਕੇਸ ਲੱਗਣ ਤਾਂ ਕਿੱਥੇ ਚੁੱਟ ਕੇ ਨੇ ਬਿਲਕੁਲ ਵੀ ਹਟ ਗਿਆ ਸੀਗਾ ਵੀ ਮੇਰਾ ਖਰਚਾ ਬਿਲਕੁਲ ਬੰਦ ਕਰ ਦੇ ਮੇਰੇ ਮਾਪੇ ਹਰ ਮਹੀਨੇ ਮੈਨੂੰ ਮੇਰੇ ਪਾਪਾ ਮਤਲਬ ਕਿ ਮੇਕਾਉਂਟ ਟ੍ਰਾਂਸਫਰ ਕਰ ਦਿੰਦੇ ਸੀ 10-12000 ਰੁਪਏ ਆ ਨੂੰ ਪਾਉਂਦੇ ਸੀ ਜਦ ਤਰੇ ਮੰਮੀ ਡੈਡੀ ਆ ਭੇਜਦੇ ਨੇ ਪੈਸੇ ਹਰ ਹਾਂਜੀ ਕਰਦੀ ਇਹ ਹੁਣ ਵੀ ਨਹੀਂ ਦੇ ਰਿਹਾ ਨਹੀਂ ਹੁਣ ਇਹ ਦੇਣ ਲੱਗ ਗਿਆ ਜਦੋਂ ਤੋਂ ਮੰਮੀ ਇਹਨਾਂ ਦੀ 12 ਫਰਵਰੀ ਤੋਂ ਘਰ ਆਏ ਆ ਇਹ ਕੋਟ ਦੇ ਹੱਦ ਤੱਕ ਨਹੀਂ ਪੇਲੀ ਰਿਹਾ ਤੇ ਮਾ ਸਾਸੂ ਮਾਂ ਉਹਦੇ ਘਰ ਕੇ ਇਹ ਹੁਣ ਮੰਨੋ ਦੇਣ ਲੱਗ ਕੇ ਬੈਠੇ ਕਿ ਵੀ ਚਾਲੇ ਕੋਰਟ ਦੇ ਵਿੱਚ ਮੈਂ ਫੇਸ ਕਰੂੰਗਾ 1 ਰੁਪਈਆ ਹੱਥ ਤੇ ਨਹੀਂ ਰੱਖਦੇ ਹੈਗੇ ਮੇਰੇ ਜਿੰਨਾ ਪਾਉਂਦੇ ਆ ਉਹਦੀ ਪ੍ਰੂਫ ਖਰਾਬ ਬਣਾਉਂਦੇ ਆ ਵੀ ਮੈਂ ਕੋਰਟ ਵਿੱਚ ਫੇਸ ਕਰੂੰਗਾ ਦੇਖੋ ਇਹ ਪ੍ਰੂਫ ਆ ਵੀ ਇਹਨੂੰ ਮੈਂ ਸਾਰਾ ਖਸਾ ਦੇ ਜੇ ਇਹ ਬਾਪੂ ਜੀ ਨੇ ਫੋਟੇਸ ਲਾਇਆ ਮੇਰਾ ਕੇਸ ਫਰਾਉ ਕਰਨਾ ਚਾਹਤ ਹੈ ਜਿਵੇਂ ਹੁਣ ਮੰਨ ਲਓ ਤੁਸੀਂ ਆਏ ਹੋ ਅੱਜ ਪਤਾ ਤੇਰੇ ਪਤੀ ਨੂੰ ਵੀ ਪਾਪਿਆਂ ਦੇ ਬਗਾਨੇ ਨਾਲ ਸੰਗਤ ਬਹੁਤ ਚੱਕੜੇ ਦੇ ਜੀ ਨਹੀਂ ਮੈਂ ਇਦਾਂ ਦਾ ਕੋਈ ਡਿਸਕਸਸ਼ਨ ਨਹੀਂ ਕੀਤਾ ਮੈਨੂੰ ਪਤਾ ਉਹ ਪਹਿਲੀ ਇਹ ਸਾਰਾ ਕੁਝ ਕਰਦੇ ਹੁਣ ਵੀ ਤੁਸੀਂ ਜੇ ਮੈਂ ਦੱਸੂਗੀ ਇਹ ਵੀਡੀਓ ਦੇਖਣਗੇ ਉਹਦੇ ਬਾਪੂ ਜੀ ਮੇਰੇ ਖਿਲਾਫ ਬਹੁਤ ਕੁਝ ਗੰਦ ਬੋਲਣਗੇ ਕਿਉਂਕਿ ਉਹਨੂੰ ਪਤਾ ਮੈਨੂੰ ਸਾਡਾ ਮੁੰਡਾ ਗਲਤ ਹੈ ਗਲਤ ਗਲਤ ਪਾਇਆ ਗਿਆ ਹੈ ਉਹਦੇ ਬਾਪੂ ਜੀ ਸੱਚ ਦਾ ਸਾਥ ਨਹੀਂ ਆਦੇ ਦੰਦੇ ਹੋਏ ਆਪਣੇ ਪੁੱਤ ਦਾ ਸਾਥ ਦਿੰਦੇ ਆ ਬਲਕਿ ਉਹ ਕੁੜੀ ਉਹਦੇ ਕੁੜੀ ਦੇ ਜੇ ਤੁਸੀਂ ਮੇਰੇ ਪਿੱਛੇ ਖੜ੍ਹ ਸਕਦੇ ਹੋ ਮੈਨੂੰ ਬੰਦਾ ਦੱਸ ਸਕਦੇ ਹੋ ਜਨਾਨੀ ਜਿਹੜੀ ਗੰਦੀ ਦੇ ਨਾਲ ਰਹਿੰਦਾ ਆ ਤੁਸੀਂ ਉਹਨੂੰ ਵੀ ਦੋ ਉਹਦੇ ਘਰ ਜਾ ਕੇ ਉਹਦੇ ਮਾਪਿਓ ਨੇ ਉਸ ਧੀ ਲ ਪੁਰੀ ਆ ਗਾੜ ਦੇ ਉਹਨਾਂ ਦੀ ਧੀ ਪੁਰੀ ਉਹਨਾਂ ਦੀ ਕੁੜੀ ਆ ਜੋ ਕਿ ਗੈਸ ਪੁਰੇ ਅਸੀਂ ਖੜੀ ਹੋਈ ਸੀ ਕਿਸੇ ਕਰਾ ਦੇਗਾ ਤੰਦੇ ਜੀ ਅਲੀ ਸ਼ਾਨ ਮਕਾਨ ਉਹਨੂੰ ਲੈ ਕੇ ਦਿੱਤਾ ਹੋਇਆ ਸੀ ਉਹਦਾ ਕਿਰਾਇਆ ਛੋਟੇ ਜਿਹੀ ਦੋਸ ਲਾਉਂਦੇ ਤੇਰਾ ਪਤੀ ਨੇਤੀ ਦਾ ਦੋਸ਼ ਹਸਤਾ ਕੋਨੇ ਕੋਈ ਉੱਦਾ ਲਾਇਆ ਨਹੀਂ ਹੈ ਜੇ ਹੁਣ ਮੈਂ ਕਿੰਨਾ ਪਿੱਛੇ ਫੜ ਲਿਆ ਹੈ ਕਹਿ ਲਿਆ ਤਾਂ ਉਦਾਂ ਫੇ ਮੈਨੂੰ ਕਹਿਣਾ ਤੂੰ ਹੀ ਗਲਤ ਹੈ ਇਹ ਆ ਉਹ ਤਾਂ ਕਿਦੋਂ ਤੁਸੀਂ ਸਹਿਯੋਗ ਫਿਰ ਤਾਂ ਫਰਮਤ ਕਰ ਨਹੀਂ ਸਕਦਾ ਹਾਂਜੀ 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 ਹਾਂ ਕਿੰਨੇ ਦੇਖਦੇ ਹਾਂ ਤਾਂ ਕਿ ਕਿਸ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਕੀ ਪਤਾ ਕੀ ਗੱਲ ਐਦਾਂ ਦੇ ਵਿਚਾਰ ਤੇ ਵੈਸੇ ਚਾਹੀਦੇ ਨਹੀਂ ਹੈਗੇ ਨਾ ਇੱਕ ਔਰਤ ਨੂੰ ਨਾ ਇੱਕ ਬੰਦੇ ਜਿਹਦਾ ਚੱਕਰ ਆਪਣਾ ਪਰਿਵਾਰ ਹੈਗਾ ਵਾ ਵਿਆਹ ਹੈ ਮੈਂ ਹੋਈ ਆ ਤੂੰ ਇੰਨਾ ਨਹੀਂ ਰੱਖਣੀ ਜੀ ਪਹਿਲਾਂ ਨੰਬਰੇ ਨੂੰ ਉਹਦੇ ਵਿਚ ਨਾ ਨਹੀਂ ਰੱਖਿਆ ਜਾਏ ਉਹ ਵਿਆਹੀ ਹੋਈ ਆ 50 ਸਾਲਾਂ ਦੀ ਹੈਗੀ ਆ ਉਹਨਾਂ ਦਾ ਵੀ ਘਰ ਜਿੰਦਾ ਹੈ ਕਿ ਮਰਿਆ ਦਾ ਉਹ ਜਿੱਦਾਂ ਮੈਰੀ ਸਰਕੇ ਹੀ ਪਹਿਲੇ ਕਿਉਂ ਡੀ ਬੋਸ ਦੇ ਕੇ ਆਈ ਆ ਜਦੋਂ ਪਤਾ ਚੱਲ ਗਿਆ ਮੇਰੇ ਨਾਲ ਉਹਦਾ ਵਿਆਹ ਹੋ ਗਿਆ ਉਹ ਜਿੰਦਾ ਹੈ ਕਿ ਮਰਿਆ ਦਾ ਬਣਾ ਨਹੀਂ ਜਿੰਦਾ ਹੈਗਾ ਹਾਂਜੀ ਹੈਗਾ ਫਿਰ ਉਹ ਵੀ ਇੱਕ ਹਸਾਬ ਨਾਲ ਇੱਕ ਘਰ ਉੱਥੋਂ ਪੱਟ ਕੇ ਆਈ ਆ ਦੂਜਾ ਘਰ ਇਹ ਪੱਟ ਲਈ ਆ ਨਹੀਂ ਉਹ ਤਾਂ ਵਿਆਹ ਕਰਾਇਆ ਉਹਨਾਂ ਨੂੰ ਸੈਕੰਡ ਮੈਰਿਜ ਵੀ ਫਿਰ ਕਰਾਈ ਉਹਨੇ ਸੈਕੰਡ ਮੈਰਿਜ ਵੀ ਥੋੜੇ ਚਿਰ ਬਸ ਹੀ 2 ਸਾਲ ਬਾਅਦ ਉਹਦੀ ਘਰ ਵਾਲੀ ਮੈਨੂੰ ਵੀ ਉਹਨਾਂ ਦੇ ਘਰ ਮੈਂ ਗਈ ਉਹ ਗਿੰਦੀ ਵੀ ਏਸ ਕੁੜ ਜਨਾਨੀ ਦਾ ਵੀ ਕੰਮ ਹੀ ਇਹ ਆ ਜਿਹੜੇ ਇਹਦੀ ਗਲੀ ਦੇ ਮਾਪਿਆਂ ਦੀ ਗਲੀ ਦੇ ਤਾ ਉਹ ਮੈਨੂੰ ਸਾਰੇ ਕਹਿੰਦੇ ਆ ਕਿ ਇਹ ਆਪਣਾ ਘਰ ਵਾਲੇ ਨੂੰ ਤਲਾਕ ਨਾ ਦੇਈਏ ਚਾਹੁੰਦੀ ਕਿ ਤੂੰ ਆਪਣਾ ਤਲਾਕ ਦੇ ਦੇ ਆਪਣੇ ਘਰ ਵਾਲੇ ਨੂੰ ਮੈਂ ਆਪਣੀ ਸੈਟਿੰਗ ਕਰ ਸਕਾਂ ਇਹਦੇ ਨਾਲ ਵੀ ਰਹਿ ਸਕਦਾ ਤੁਸੀਂ ਕਾਨੂੰਨੀ ਕਾਰਵਾਈ ਨਹੀਂ ਕਰਾਈ ਵੀ ਮੇਰਾ ਬੰਦਾ ਜਿਹੜਾ ਵ ਇੱਕ ਗੈਰ ਜਨਾਨੇ ਨਾਲ ਗੈਰ ਜਨਾਨੇ ਨਾਲ ਰਹਿ ਰਿਹਾ ਹਾਂਜੀ ਮੈਂ ਬਹੁਤ ਕੁਝ ਕੀਤਾ ਮੈਂ ਡੋਮੈਸਟਿਕ ਵਾਇਲੈਂਸ ਦਾ ਵੀ ਲਾਇਆ ਹੋਇਆ ਖर्चे ਦਾ ਵੀ ਲਾਇਆ ਕਿ ਆ ਬਸਨਾ ਮੈਂ ਲਾਇਆ ਹੋਇਆ ਤੇ ਬਾਪੂ ਵੀ ਮੈਨੂੰ ਹੈ ਬਸਾ ਲੇ ਰਿਹਾ ਖਰਚੇ ਦੀ ਗੱਲ ਵੱਡੋ ਗਏ ਨੇ ਤੁਝੇ ਇਹ ਨਹੀਂ ਕਿਹਾ ਕਿ ਗੈਰ ਜਨਾਨੇ ਨਾਲ ਕਿਉਂ ਰਹਿ ਰਿਹਾ ਵਾ ਮੇਰਾ ਘਰ ਬਚਾਇਆ ਜਾਵੇ ਮੈਂ ਸਾਰੇ ਨੂੰ ਕਹਿ ਕੇ ਦੇਖ ਲਿਆ ਹੱਥ ਪੈਰ ਵੀ ਅਡਲਟਾ ਵਟ ਮੀਨ ਯਰ ਅਡਲਟ ਹੀ ਅਡਲਟ ਮਤਲਬ ਇੱਕ ਹੀ ਕਾਨੂੰਨ ਇਹਨੇ ਬਣਾਤਾ ਕਹਿੰਨੇ ਹੱਕ ਦੇਤਾ ਆ ਵੀ ਬਿਆਹੇ ਬਾਰੇ ਬੰਦੇ ਨੂੰ ਮੈਨੂੰ ਬਿਨਾ ਤਲਾਕ ਦੇ ਆਏ ਉਹ ਕਿਸੇ ਜਨਾਨੀ ਹੋਰ ਦੇ ਨਾਲ ਕਿੱਦਾਂ ਰਹਿ ਸਕਦਾ ਆ ਕਿੱਦਾਂ ਰਹਿ ਸਕਦਾ ਮੈਂ ਦੱਸੂਗੀ ਅੱਜ ਤੂੰ ਲੈ ਕੇ ਦਿਖਾ ਕੇ ਤੇ ਜਨਾਨੀ ਮੈਨੂੰ ਮਿਲੇ ਜਿੱਥੇ ਵੀ ਮਿਲੇ ਮੈਨੂੰ ਪਤਾ ਆਵੇ ਉਹ ਕਿੱਥੇ ਰਹਿ ਰਹੀ ਕਿੱਥੇ ਨਹੀਂ ਗਈ ਨਾ ਉਹਦੇ ਮਾਪੇ ਵੀ ਝਾੜਦੇ ਤੇ ਉਹ ਜਨਾਨੀ ਵੀ ਝਾੜਦੇ ਰਹਿਣ ਮੈਨੂੰ ਵੀ ਨਹੀਂ ਦੇਣਾ ਬਸ ਹੁਣ ਮੈਂ ਕੋਈ ਨਹੀਂ ਦੇਣਾ ਅਗਰ ਮੇਰਾ ਘਰ ਨਾ ਬਚਿਆ ਤਾਂ ਮਾਤਾ ਜੀ ਕਿਉਂਕਿ ਜਿਹਦਾ ਘਰ ਉਜੜਦਾ ਨਾ ਪਤਾ ਨਹੀਂ ਉਹਨੂੰ ਹੁੰਦਾ ਹੈ ਨਾ ਹੁਣ ਇਹਦਾ ਘਰ ਬਰਬਾਦ ਹੈ ਇੱਕ ਬੱਚਾ ਵਾ ਇੱਕ ਬੱਚੇ ਤਾਂ ਵੀ ਪਿਓ ਨੇ ਦੂਰ ਕੀਤਾ ਆਪਣੇ ਉਹ ਬੰਦੇ ਛੱਡ ਕੇ ਇਹਨਾਂ ਦਾ ਘਰ ਆਣ ਕੇ ਬਰਬਾਦ ਕਰਕੇ ਇਹਨਾਂ ਦੇ ਵਿੱਚ ਦੋਨਾਂ ਜਿਹੜੇ ਜਾਣ ਕੇ ਆਪ ਉਹ ਆਪਣਾ ਬੱਚੇ ਦਾ ਖਰਚਾ ਉਹਦੇ ਪਰਵਾਹੀ ਆ ਆਪਣੇ ਬੱਚੇ ਦਾ ਪਰਵਾਹ ਦਾ ਖਰਚਾ ਚੱਕ ਨਹੀਂ ਰਿਹਾ ਇਹ ਵਾਤੋ ਵਾਤ ਪੱਦ ਹੋਣੇ ਚਾਹੀਦੇ ਆਪਾਂ ਕੋਈ ਗੱਲ ਨਹੀਂ ਕਦੀ ਹੱਥ ਦੇ ਵਿੱਚ ਹੈ ਬਾਕੀ ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਪੱਕਾ ਸੁਣਾ ਚੰਨ ਉਹਨਾਂ ਨੂੰ ਸੱਦਾਂਗੇ ਬੱਦਰਾਂ ਦੇ ਵੀਡੀਓ ਵੇਖ ਲੈਣੀਆਂ ਜਰੂਰ ਆਣਗੇ ਸਾਡੇ ਕੋਲ ਫੋਨ ਕਰਕੇ ਸੱਦਿਆ ਜਾਓਗੇ ਤੇ ਸਾਸੋਰੇ ਨੇ ਸੱਦਿਆ ਜਾਓਗੇ ਨਾ ਇਹ ਹੱਥ ਮਾਰੋ ਤੇ ਫੋਨ ਨੰਬਰ ਹੈਗਾ ਦਾ ਹਾਂਜੀ ਹੈ ਫੋਨ ਨੰਬਰ ਦੇ ਤਾਂ ਜੀ ਆਪਾਂ ਕਰਿਆ ਲਓ ਪੱਕ ਕੇ ਨਾ ਫੋਨ ਤੇ ਲੈ ਲੈਣੇ ਅੱਜ ਕੋਈ ਨਹੀਂ ਆਪਾਂ ਅੰਟਰੀ ਦੇ ਨੰਬਰ ਲਿਖਿਆ ਹੋਇਆ ਉਹਨਾਂ ਨੂੰ ਪੱਕਾ ਸੁਣ ਕੇ ਫੇਰ ਰੱਖਾਂਗੇ ਆਪਾਂ ਪੂਰਾ ਪੰਜ ਚਾਰ